ਝੋਨਾ ਹੈ ਜੀ, ਸਰਕਾਰ ਨੇ ਕਿਸਾਨਾਂ ਨੂੰ ਅਪੀਲ ਕੀਤੀ ਵੀ ਪਾਣੀ ਬਚਾਓ, ਲੋਕਾਂ ਨੇ ਬਾਸਮਤੀ ਵੱਲ ਆਪਦਾ ਰੁਝਾਨ ਦਿੱਤਾ ਜੀ। ਪਿਛਲੇ ਸਾਲ ਨਾਲੋਂ ਰਕਬਾ ਹੋਰ ਵੱਧ ਗਿਆ ਜੀ, ਪਰ ਹੁਣ ਕਿਸਾਨਾਂ ਦੇ ਮਨ 'ਚ ਇਹ ਡਰ ਆ, ਜਿਹੜੀ ਬਾਸਮਤੀ ਦਾ ਰੇਟ ਆ ਜੀ, 2600 ਤੋਂ 2700 ਰੁਪਈਆ ਰਹਿਣ ਦੀ ਆਸ ਆ। ਇਹ ਵਪਾਰੀ ਵਰਗ ਕਹਿ ਰਿਹਾ ਜੀ, ਕਿਉਂਕਿ ਇਹਦਾ ਐਕਸਪੋਰਟ ਨਹੀਂ ਖੁੱਲ੍ਹਿਆ, ਉਹਦੇ ਜ਼ਿੰਮੇਵਾਰ ਸੈਂਟਰ ਸਰਕਾਰ ਆ। ਪਰ ਅਸੀਂ ਮਾਨ ਸਰਕਾਰ ਨੂੰ ਪੁੱਛਣਾ ਚਾਹੁੰਦੇ ਹਾਂ, ਸੋਨੇ ਵੋਟਾਂ ਲੈਣ ਵੇਲੇ ਕਿਹਾ ਸੀ ਵੀ ਇਹਦੇ ਤੁਹਾਡੇ ਫਸਲਾਂ ਦੇ ਫੈਸਲੇ ਸੈਂਟਰ ਕਰਿਆ ਕਰੂ, ਅਸੀਂ MSP ਦੇ ਦਾਂਗੇ, ਇਹ ਦੇ ਦਾਂਗੇ। ਸੋ ਅੱਜ ਤਾਣ ਫੇਰ ਆ ਕੇ ਕਿਸਾਨ ਤੇ ਟੁੱਟ ਗਿਆ ਜੀ। ਬਹੁਤ ਬੁਰਾ ਹਾਲ ਆ ਇਹਦਾ। ਹੁਣ ਤੋਂ ਪ੍ਰਬੰਧ ਸੋਚੇ, ਇੱਕ ਮਹੀਨੇ ਨੂੰ ਬਾਸਮਤੀ ਦੀ ਫਸਲ ਪੰਜਾਬ 'ਚ ਤਿਆਰ ਆ ਜੀ ਆਉਣ ਨੂੰ, ਭਗੋਲੇ ਆ ਚੁੱਕੀ ਆ ਫਸਲ। ਬੇਨਤੀ ਕਰਦੇ ਆ ਪੰਜਾਬ ਸਰਕਾਰ ਨੂੰ, ਇਸ ਖਬਰ ਤੇ ਤੁਰੰਤ ਹੀ ਗੌਰ ਕਰੇ ਜੀ।
ਸਾਡੀ ਮੋਟੀ ਮੰਗ ਹੈ MSP ਦੀ। ਸਰਕਾਰ ਕਹਿੰਦੀ ਅਸੀਂ ਸਾਰੀ ਫਸਲਾਂ ਦੇਵਾਂਗੇ। ਉਹਦਾ ਇਹੀ ਸਬੂਤ ਹੈ ਵੀ ਸਰਕਾਰ ਇਹਨੂੰ ਮੰਡੀ ਤੇ ਛੱਡਦੀ ਹੈ, ਤਾਂ ਮੰਡੀ ਨੇ ਆਪਣੇ ਮੁਨਾਫੇ ਲਈ ਇਹਨੂੰ ਲੁੱਟਣਾ ਹੁੰਦਾ ਫਸਲ ਨੂੰ। ਬਸ ਜਿਵੇਂ ਦੱਸ ਦਿਨ ਵੀ 1000 ਰੁਪਏ ਐਤਕੀਂ ਪਿਛਲੇ ਸਾਲ ਤੋਂ ਯਾਨੀ ਘੱਟ ਖਰੀਦੀ ਜਾਊਗੀ। ਉਹੀ ਅਸੀਂ ਚਾਹੁੰਦੇ ਹਾਂ ਵੀ ਜੇ ਖੇਤੀ ਦਾ ਬਦਲ ਦੇ ਤੌਰ ਤੇ ਤੁਸੀਂ ਬਾਸਮਤੀ ਪਾਸੇ ਜਿਹੜਾ MSP ਦੇ ਤੈਅ ਮੁਤਾਬਕ ਭਾਅ ਦੇਂਗੇ ਤਾਂ ਫਿਰ ਤਾਂ ਚੀਜ਼ਾਂ ਸਫਲ ਨੇ, ਨਹੀਂ ਕਿਸਾਨਾਂ ਦੀ ਉਹ ਮਾੜੀ ਹਾਲਤ, ਉਸੇ ਹਾਲਤਾਂ 'ਚ ਹੀ ਇਹ ਪਰੇਸ਼ਾਨ ਰਹੂ, ਆਤਮ ਹੱਤਿਆ ਕਰੂਗਾ ਕਿਸਾਨ।
ਬਿਲਕੁਲ ਸਾਥ ਨਹੀਂ ਦੇ ਰਹੀ, ਕਿਉਂਕਿ ਸਰਕਾਰ ਕਿਸਾਨ ਵਾਸਤੇ ਕੋਈ ਬਦਲ ਹੀ ਨਹੀਂ ਹੈ। ਅੱਜ ਬਾਸਮਤੀ ਲਾ ਰਹੇ ਹਾਂ ਤਾਂ ਬਾਸਮਤੀ ਦੇ ਵਿੱਚ ਰੇਟ ਦੀ ਕੋਈ ਆਪਣਾ ਵੱਧਵਾਂ ਰੇਟ ਨਹੀਂ ਸਰਕਾਰ ਦੇ ਰਹੀ। ਅਸੀਂ MSP ਦੀ ਮੰਗ ਕਰ ਰਹੇ ਹਾਂ ਲਗਾਤਾਰ, ਇਹਦੀ ਕਾਨੂੰਨੀ ਗਰੰਟੀ ਬਣਾ, ਕਾਨੂੰਨ ਬਣਾਇਆ ਜਾਵੇ, ਪਰ ਸਰਕਾਰਾਂ ਨਹੀਂ ਇਸ ਪਾਸੇ ਆ ਰਹੀਆਂ। ਅਸੀਂ ਲਗਾਤਾਰ ਇਸ ਤੇ ਸੰਘਰਸ਼ ਕਰ ਰਹੇ ਹਾਂ ਤੇ ਜੋ ਬਾਸਮਤੀ ਹੈ ਜਾਂ ਕੋਈ ਵੀ ਹੈ, ਇਹ ਵਪਾਰੀ ਹੈ ਜਿਹੜਾ ਜਦੋਂ ਮੰਡੀ 'ਚ ਆਇਆ, ਖੁੱਲ੍ਹੀ ਛੁੱਟੀ ਵੀ ਦਿੱਤੀ ਵੀ ਹੈ, ਉਹਨੇ ਤਾਂ ਲੁੱਟ ਕਰਨੀ ਕਰਨੀ ਹੈ। ਵਪਾਰੀ ਨੇ ਆਪਣੇ ਮੁਨਾਫੇ ਵਾਸਤੇ ਕਮਾਉਣਾ, ਉਹਨੇ ਲੁੱਟ ਕਰਨੀ ਹੈ। ਸਾਡਾ ਇਹ ਹੈ ਵੀ ਅਸੀਂ ਇਹ ਮੰਡੀ 'ਚੋਂ ਇਹ ਜਿਹੜਾ ਸਿਸਟਮ ਹੈ, ਇਹ ਵਪਾਰੀ ਜਿਹੜਾ ਸਰਕਾਰ ਕੋਲ ਹੋ ਰਹੀ ਹੈ, ਇਹਨੂੰ ਮੰਡੀ 'ਚ ਨਹੀਂ ਵੜਨ ਦੇਣਾ ਤੇ ਅਸੀਂ MSP ਤੇ ਜਿਹੜਾ ਸਰਕਾਰ ਦੇ ਰੇਟ ਤੇ ਜੋ ਸਰਕਾਰ ਭੱਜਦੀ ਹੈ, ਇਹਨੂੰ ਭੱਜਣ ਨਹੀਂ ਦੇਣਾ।